ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ, ਗੁਰੂ ਖਾਲਸਾ ਜੀ, ਆਓ ਰਸਨਾ ਨੂੰ ਕਰੀਏ ਪਵਿੱਤਰ, ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਪਿਆਰੇ ਬਾਬਾ ਦੀਪ ਸਿੰਘ ਜੀ ਮਹਾਰਾਜ, ਜੋ ਅੱਜ ਬਾਬਾ ਦੀਪ ਸਿੰਘ ਜੀ ਮਹਾਰਾਜ ਸਾਰਿਆਂ ਦੀਆਂ ਹੀ ਝੋਲੀਆਂ ਭਰ ਰਹੇ ਨੇ। ਜਿਹੜੀਆਂ ਸੰਗਤਾਂ ਚੁਪਹਿਰਾ ਸਾਹਿਬ ਹਜੇ ਨਹੀਂ ਕੱਟਿਆ ਜਿਨ੍ਹਾਂ ਨੇ, ਤੇ ਸੋਚ ਰਹੇ ਨੇ ਕਿ ਚੁਪਹਿਰੇ ਸਾਹਿਬ 'ਚ ਜਾਈਏ ਕਿ ਨਾ ਜਾਈਏ, ਜਿਹੜੇ ਮਨ ਬਣਾ ਰਹੇ ਆ ਕਿ ਚੁਪਹਿਰਾ ਸਾਹਿਬ ਚੌਂਕੀ ਭਰਨੀ ਹੈ ਬਾਬਾ ਦੀਪ ਸਿੰਘ ਜੀ ਮਹਾਰਾਜ। ਤੇ ਬਾਬਾ ਜੀ ਦਾ ਜੋ ਚੁਪਹਿਰਾ ਹੈ ਉਹਦਾ ਕੁਛ ਕੁ ਮਰਿਆਦਾ ਹੈ, ਉਸ ਮਰਿਆਦਾ ਨੂੰ ਆਪਾਂ ਫੋਲੋ ਕਰਨਾ ਹੈ। ਇੱਕ ਤਾਂ ਜਦੋਂ ਚੁਪਹਿਰੇ ਦੇ ਵਿੱਚ ਜਾਣਾ ਹੈ ਤੇ ਗੁਟਕੇ ਸਾਹਿਬ ਨਾਲ ਲੈ ਕੇ ਆਇਆ ਕਰੋ। ਗੁਟਕਾ ਸਾਹਿਬ ਜਿਹੜੇ ਪਾਠ ਕਰਦੇ ਨੇ, ਜਿੱਥੇ ਵੀ ਚੁਪਹਿਰਾ ਸਾਹਿਬ ਹੁੰਦਾ ਹੈ, ਸੁਖਮਨੀ ਸਾਹਿਬ ਜੀ ਦਾ ਗੁਟਕਾ, ਜਿਹੜਾ ਗੁਟਕਾ ਸਾਹਿਬ ਨਾਨਕਸਰ ਤੋਂ ਮਿਲਦਾ ਹੈ ਜਾਂ ਹੋਰ ਸੁਖਮਨੀ ਸਾਹਿਬ ਜੀ ਦਾ ਗੁਟਕਾ ਸਾਹਿਬ ਨਾਲ ਲੈ ਕੇ ਆਉਣਾ ਹੈ। ਕਈ ਐਸੇ ਗੁਟਕੇ ਨੇ ਜਿਨ੍ਹਾਂ ਦੇ ਵਿੱਚ ਜਪਜੀ ਸਾਹਿਬ ਤੇ ਸੁਖਮਨੀ ਸਾਹਿਬ ਇਕੱਠਾ ਹੀ ਹੈ। ਚੌਪਈ ਸਾਹਿਬ ਦਾ ਵੀ ਗੁਟਕਾ ਸਾਹਿਬ ਨਾਲ ਲੈ ਕੇ ਆਉਣਾ ਹੈ। ਦੂਜੀ ਜੋ ਬੇਨਤੀ ਹੈ ਕਿ ਜਿੱਥੇ ਵੀ ਚੁਪਹਿਰਾ ਸਾਹਿਬ ਹੁੰਦਾ ਹੈ ਨਾ, ਤੇ ਜ਼ਰੂਰ ਇਹ ਕਰੋ ਕਿ ਉੱਥੇ ਨਾ ਦੇਗ ਬਣਾ ਕੇ ਲੈ ਕੇ ਜਾਓ। ਖਾਲੀ ਹੱਥ ਕਿਸੇ ਨੇ ਵੀ ਨਹੀਂ ਜਾਣਾ ਜਿੱਥੇ ਵੀ ਕੋਈ ਚੁਪਹਿਰਾ ਸਾਹਿਬ ਹੈ ਸੰਗਤ ਦੇ ਵਿੱਚ, ਕਿਉਂਕਿ ਜਦੋਂ ਆਪਾਂ ਸੰਗਤਾਂ ਦੇ ਵਿੱਚ ਜਾਂਦੇ ਹਾਂ, ਕੁਛ ਦਾਨ ਪੁੰਨ ਕਰਦੇ ਹਾਂ, ਆਪਣੇ ਦੁੱਖ ਕਲੇਸ਼ ਵਿਘਨ ਕੱਟੇ ਜਾਂਦੇ ਨੇ। ਹੋ ਸਕਦਾ ਹੈ ਤਾਂ ਘਰੋਂ ਦੇਗ ਬਣਾ ਕੇ ਲੈ ਕੇ ਜਾਓ, ਦੇਗ ਨਹੀਂ ਤਾਂ ਪ੍ਰਸ਼ਾਦਾ ਲੈ ਜਾਓ। ਪ੍ਰਸ਼ਾਦਾ ਬਣਾ ਕੇ, ਜੇ ਪ੍ਰਸ਼ਾਦਾ ਵੀ ਨਹੀਂ ਤੇ ਬਾਜ਼ਾਰ ਦੇ ਵਿੱਚੋਂ ਕੋਈ ਫਲ ਫਰੂਟ, ਕੋਈ ਵੀ ਫਰੂਟ ਲਿਜਾ ਕੇ ਉੱਥੇ ਮੱਥਾ ਟੇਕੋ, ਜਿਹਦੇ ਕਰਕੇ ਉਹ ਸੰਗਤਾਂ ਦੇ ਵਿੱਚ ਫਰੂਟ ਵਰਤੇ ਤੇ ਆਪ ਜੀ ਦਾ ਦੁੱਖ ਕਲੇਸ਼ ਵਿਘਨ ਜਿਹੜਾ ਹੈ ਉਹ ਸੰਗਤਾਂ ਦੇ ਵਿੱਚ ਵਰਤ ਜਾਵੇ। ਕਿਉਂਕਿ ਜਿਹੜਾ ਦੁੱਖ ਇੱਕ ਬੰਦੇ ਨੂੰ ਲੱਗਿਆ ਹੋਇਆ ਹੈ ਉਹ ਪੀੜਾ ਦਿੰਦਾ ਹੈ। ਜਦੋਂ ਆਪਾਂ ਸੰਗਤਾਂ ਦੇ ਵਿੱਚ ਇਸ ਤਰ੍ਹਾਂ ਕੋਈ ਵੀ ਪ੍ਰਸ਼ਾਦ ਵੰਡ ਦਿੰਦੇ ਹਾਂ, ਬਾਬਾ ਜੀ ਦਾ ਬਚਨ ਹੈ, ਬਾਬਾ ਜੀ ਕਹਿੰਦੇ ਵੀ ਉਹ ਸਾਰੀਆਂ ਹੀ ਸੰਗਤਾਂ ਦੇ ਵਿੱਚ ਬੰਦੇ ਦਾ ਦੁੱਖ ਕਲੇਸ਼ ਵਿਘਨ ਦਲਿੱਦਰ ਸਭ ਵੰਡਿਆ ਜਾਂਦਾ ਹੈ। ਇਹ ਚੀਜ਼ ਦਾ ਖਿਆਲ ਰੱਖਣਾ, ਜਦੋਂ ਵੀ ਜਿਨ੍ਹਾਂ ਨੇ ਵੀ ਚੁਪਹਿਰਾ ਸਾਹਿਬ ਕੱਟਣ ਜਾਣਾ ਹੈ, ਇੱਕ ਤਾਂ ਘਰੋਂ ਗੁਟਕਾ ਸਾਹਿਬ ਸੁਖਮਨੀ ਸਾਹਿਬ ਜੀ ਦਾ ਨਾਲ ਲੈ ਕੇ ਜਾਣਾ ਹੈ। ਵੈਸੇ ਹੁੰਦੇ ਨੇ ਪਰ ਕਈ ਵਾਰੀ ਨਹੀਂ ਮਿਲਦਾ, ਦੂਜੀ ਬੇਨਤੀ ਜੋ ਆਪ ਜੀ ਨੂੰ ਕੀਤੀ ਹੈ ਕਿ ਉੱਥੇ ਘਰੋਂ ਦੇਗ ਬਣਾ ਕੇ ਲੈ ਕੇ ਜਾਓ ਜਾਂ ਪ੍ਰਸ਼ਾਦਾ ਲੈ ਕੇ ਜਾਓ ਜਿਹੜੀ ਸੰਗਤਾਂ ਦੇ ਵਿੱਚ ਵਰਤ ਸਕੇ, ਤੇ ਜਾਂ ਫਰੂਟ ਦਾ ਪ੍ਰਸ਼ਾਦ ਲੈ ਕੇ ਜਾਓ ਸੰਗਤਾਂ ਦੇ ਵਿੱਚ ਵਰਤਿਆ ਜਾ ਸਕੇ। ਜਦੋਂ ਵੀ ਸੰਗਤ ਦੇ ਵਿੱਚ ਜਾਣਾ ਹੈ, ਖਾਲੀ ਹੱਥ ਨਹੀਂ ਜਾਣਾ। ਤੇ ਸਾਧ ਸੰਗਤ ਜੀ, ਦੂਜੀ ਬੇਨਤੀ ਹੈ ਕਿ ਸੰਗਤ ਦੇ ਵਿੱਚ ਜਦੋਂ ਜਾਣਾ ਹੈ, ਵਿਚਾਰ ਇਹ ਕਰਨੀ ਹੈ ਕਿ ਆਪਾਂ ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ, ਅੱਧਾ ਘੰਟਾ ਪਹਿਲਾਂ ਪਹੁੰਚਣਾ ਹੈ। ਜਿੱਥੇ ਵੀ ਚੁਪਹਿਰਾ ਸਾਹਿਬ, ਆਪ ਜੀ ਨੂੰ ਪਤਾ ਹੈ ਕਿ ਚੁਪਹਿਰੇ ਸਾਹਿਬ ਦਾ ਟਾਈਮ ਫਿਕਸ ਕੀਤਾ ਹੁੰਦਾ ਹੈ ਤੇ ਟਾਈਮ ਤੋਂ ਪਹਿਲਾਂ ਅੱਧਾ ਘੰਟਾ ਉੱਥੇ ਪਹਿਲਾਂ ਪਹੁੰਚਣਾ ਹੈ। ਉੱਥੇ ਪਹੁੰਚ ਕੇ ਉੱਥੇ ਮਨ ਦੇ ਵਿੱਚ ਇਹੀ ਭਾਵਨਾ ਬਣਾਉਣੀ ਹੈ ਕਿ ਸੰਗਤਾਂ ਦੇ ਜਾ ਕੇ ਜੋੜੇ ਝਾੜਨੇ ਨੇ, ਸੰਗਤਾਂ ਦੀ ਆਪਾਂ ਧੂੜ ਲੈਣੀ ਹੈ, ਕਿਉਂਕਿ ਸੰਗਤ ਦੇ ਵਿੱਚ ਪਰਮਪਿਤਾ ਪ੍ਰਮਾਤਮਾ ਵਾਹਿਗੁਰੂ ਉਹ ਨਿਰੰਕਾਰ ਵਸਦਾ ਹੈ। ਤੇ ਆਪਾਂ ਧੂੜ ਲੈਣ ਵਾਸਤੇ, ਸੰਗਤਾਂ ਦੀ ਧੂੜ ਲੈਣ ਵਾਸਤੇ ਆਪਾਂ ਜਾਣਾ ਹੈ। ਮਨ ਦੇ ਵਿੱਚ ਵਿਚਾਰ ਇਹੀ ਕਰਕੇ ਜਾਣਾ ਹੈ ਕਿ ਆਪਾਂ ਉੱਥੇ ਚੁਪਹਿਰੇ ਦੇ ਵਿੱਚ ਸੰਗਤਾਂ ਦੀ ਧੂੜ ਬਣ ਕੇ ਜਾਣਾ ਹੈ। ਉਸ ਤੋਂ ਬਾਅਦ ਫੇਰ ਬੇਨਤੀ ਹੈ ਕਿ ਜਦੋਂ ਵੀ ਚੁਪਹਿਰੇ ਸਾਹਿਬ 'ਚ ਆਪਾਂ ਜਾਣਾ ਹੈ, ਕੱਪੜੇ ਜਿਹੜੇ ਨੇ ਆਪਾਂ ਕੋਈ ਵੀ ਭੜਕੀਲੇ ਕੱਪੜੇ ਜਾਂ ਛੋਟੇ ਕੱਪੜੇ ਨਹੀਂ ਪਾ ਕੇ ਜਾਣੇ। ਕੋਈ ਭੈਣ ਹੈ ਤੇ ਜਿਹੜੇ ਸਾਦਾ, ਜਿਹੜੇ ਆਪਣੇ ਘਰਾਂ ਦੇ ਵਿੱਚ ਆਪਾਂ ਸੂਟ ਕੱਪੜੇ ਪਾਉਣੇ ਆ, ਉਹ ਸਾਦੇ ਕੱਪੜੇ ਪਾ ਕੇ ਜਾਣੇ ਆ। ਜਾਂ ਕੋਈ ਮੇਰਾ ਵੀਰ ਹੈ ਤੇ ਉਹ ਜਿਹੜੇ ਕੈਪਰੀਆਂ ਜਾਂ ਹੋਰ ਕੱਪੜੇ ਪਾ ਕੇ ਜਾਂਦੇ ਨੇ, ਤੇ ਜਾਂ ਜਿਹੜੇ ਸਹਿਜਧਾਰੀ ਨੇ ਵੀਰ ਜਿਨ੍ਹਾਂ ਨੇ ਪੱਗ ਨਹੀਂ ਬੰਨੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਪਰਨਾ ਆਪਣੇ ਘਰੋਂ ਲੈ ਕੇ ਜਾਓ। ਕਈ ਵੀਰ ਨੇ ਉੱਥੇ ਗੁਰਦੁਆਰਾ ਸਾਹਿਬ ਉਸ ਜਗ੍ਹਾ ਤੇ ਜਾ ਕੇ ਪਰਨੇ ਲੱਭਦੇ ਆ ਜਾਂ ਰੁਮਾਲ ਲੱਭਦੇ ਆ, ਉੱਥੇ ਫਿਰ ਬਹੁਤੀ ਸੰਗਤ ਹੋਣ ਕਰਕੇ ਕਈ ਵਾਰੀ ਖਤਮ ਹੋ ਜਾਂਦੇ ਜਾਂ ਨਹੀਂ ਮਿਲਦੇ, ਤੇ ਇਸ ਕਰਕੇ ਫਿਰ ਇਹ ਆਪਣੀ ਤਿਆਰੀ ਜਿਹੜੀ ਆ ਆਪ ਨੂੰ ਕਰਨੀ ਪੈਣੀ ਹੈ। ਇਹ ਛੋਟੀਆਂ-ਛੋਟੀਆਂ ਗੱਲਾਂ ਜਿਹੜੀਆਂ ਨੇ, ਇਸ ਚੀਜ਼ ਦਾ ਖਿਆਲ ਰੱਖਣਾ ਹੈ। ਘਰੋਂ ਆਪਾਂ ਰੁਮਾਲ ਜਾਂ ਪਰਨਾ, ਅਵਲ ਤਾਂ ਪੱਗ ਬੰਨ੍ਹ ਕੇ ਘਰੋਂ ਜਾਓ, ਤੇ ਇਹ ਚੀਜ਼ ਦਾ ਖਿਆਲ ਰੱਖਣਾ ਹੈ। ਜਦੋਂ ਵੀ ਚੁਪਹਿਰੇ ਸਾਹਿਬ 'ਚ ਜਾਣਾ ਹੈ, ਘਰੋਂ ਕੇਸੀ ਇਸ਼ਨਾਨ ਕਰਕੇ ਸੁੱਚੇ ਵਸਤਰ ਪਹਿਨ ਕੇ ਆਪਾਂ ਚੁਪਹਿਰੇ ਦੇ ਵਿੱਚ ਸੰਗਤ ਦੇ ਵਿੱਚ ਜਾਣਾ ਹੈ। ਉਸ ਤੋਂ ਬਾਅਦ ਫੇਰ ਬੇਨਤੀ ਹੈ ਕਿ ਜਿੰਨਾ ਟਾਈਮ ਚੁਪਹਿਰਾ ਸਾਹਿਬ ਚੱਲ ਰਿਹਾ ਹੈ, ਚੁਪਹਿਰੇ ਦੇ ਵਿੱਚੋਂ ਉੱਠਣਾ ਨਹੀਂ ਹੈ। ਜਿਵੇਂ ਸੰਗਤ ਬੈਠੀ ਹੈ, ਕਈਆਂ ਦੀ ਆਦਤ ਹੁੰਦੀ ਹੈ ਕਿ ਦੋ ਮਿੰਟ ਲੰਗਰ ਦੇ ਵਿੱਚ ਜਾ ਕੇ ਪਾਣੀ ਪੀ ਆਏ, ਦੋ ਮਿੰਟ ਜਾ ਕੇ ਲੰਗਰ ਛਕ ਆਏ, ਦੋ ਮਿੰਟ ਜਾ ਕੇ ਕਿਤੇ ਹੋਰ ਆਸੇ-ਪਾਸੇ ਗੇੜੇ ਕੱਢਦੇ ਆ, ਤੇ ਚੁਪਹਿਰੇ ਸਾਹਿਬ ਦੇ ਵਿੱਚ ਇਸ ਤਰ੍ਹਾਂ ਫਿਰ ਹਾਜ਼ਰੀ ਨਹੀਂ ਲੱਗਦੀ। ਤੇ ਜਿੰਨਾ ਟਾਈਮ ਉੱਥੇ ਜਾਪ ਹੋ ਰਿਹਾ ਹੈ, ਪਹਿਲਾਂ ਜੋ ਜਾਪ ਤੋਂ ਬਾਅਦ ਵਿਚਾਲੇ ਚਾਹ ਪਾਣੀ ਵਾਸਤੇ ਵੀ ਟਾਈਮ ਦਿੱਤਾ ਜਾਂਦਾ ਹੈ। ਚਾਹ ਪਾਣੀ ਛਕ ਕੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਸ਼ੁਰੂ ਹੁੰਦਾ ਹੈ। ਸੋ ਜਿਸ ਤਰ੍ਹਾਂ ਵੀ ਸੰਗਤ ਬੈਠਦੀ ਹੈ, ਜਿਸ ਤਰ੍ਹਾਂ ਵੀ ਮਹਾਂਪੁਰਖ ਚੁਪਹਿਰਾ ਸਾਹਿਬ ਕਰਾ ਰਹੇ ਆ, ਉਸੇ ਤਰ੍ਹਾਂ ਹੀ ਚੁਪਹਿਰਾ ਸਾਹਿਬ ਜਿਹੜਾ ਕੱਟਦਾ ਹੈ, ਜਿਹੜੀ ਇਹ ਚੌਂਕੀ ਭਰਦਾ ਹੈ, ਬਾਬਾ ਦੀਪ ਸਿੰਘ ਜੀ ਮਹਾਰਾਜ ਬਾਬਾ ਜੀ ਕਿਰਪਾ ਕਰਦੇ, ਉਹਨਾਂ ਦੀਆਂ ਝੋਲੀਆਂ ਭਰਦੇ। ਗੁਰਮੁਖੋ, ਕਈਆਂ ਦੇ ਮਨ ਦੇ ਵਿੱਚ ਇਹ ਵੀ ਵਿਚਾਰ ਹੈ ਕਿ ਬਾਬਾ ਦੀਪ ਸਿੰਘ ਜੀ ਗੁਰੂ ਸਾਹਿਬਾਂ ਦੇ ਸ਼ਰੀਕ ਬਣ ਗਏ ਆ। ਗੁਰਮੁਖੋ, ਇਸ ਚੀਜ਼ ਦਾ ਖਿਆਲ ਰੱਖਣਾ ਹੈ, ਜਿਹੜਾ ਪਰਮ ਪਿਤਾ ਪ੍ਰਮਾਤਮਾ ਵਾਹਿਗੁਰੂ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਉਹ ਕਹਿੰਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੇ ਮਨ ਭਇਆ ਨਿਧਾਨਾ। ਇਹ ਜਿਹੜਾ ਖਜ਼ਾਨਾ ਸਾਡੇ ਪਿਓ ਦਾਦਾ ਜਿਹੜੇ ਸਾਨੂੰ ਦੇ ਕੇ ਗਏ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਖਜ਼ਾਨਾ ਹੈ। ਇਹਨੂੰ ਵੰਡਣ ਵਾਸਤੇ ਸਾਧੂ ਸੰਤ ਮਹਾਂਪੁਰਖ ਰਾਗੀ ਢਾਡੀ ਪਾਠੀ ਸਿੰਘ ਹੋਰ ਬੇਅੰਤ ਹੀ ਨੇ। ਬਾਬਾ ਜੀ ਨੇ ਕਿਹਾ ਇਸ ਖਜ਼ਾਨੇ ਨੂੰ ਵੰਡੋ, ਜਿਨ੍ਹਾਂ ਤੁਸੀਂ ਨਾਮ ਜਪਾਓਗੇ, ਜਿਨ੍ਹਾਂ ਨਾਮ ਜਪੋਗੇ, ਉਹਨਾਂ ਹੀ ਸੁੱਖ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜਿੰਨਾ ਵੀ ਪ੍ਰਚਾਰ ਹੋਵੇ ਉਨਾ ਹੀ ਥੋੜਾ ਹੈ। ਗੁਰੂ ਸਾਹਿਬ ਕਹਿੰਦੇ ਤੇਰੇ ਕਵਣ ਕਵਣ ਗੁਣ ਕਹਿ ਕੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਜਿਹੜਾ ਵੀ ਬੰਦਾ ਆਪਣੇ ਪਿਓ ਦੀ ਵਡਿਆਈ ਕਰਦਾ ਹੈ, ਸੋਭਾ ਕਰਦਾ ਹੈ, ਇਹ ਉਹ ਆਪਣੇ ਪਿਓ ਦੇ ਸ਼ਰੀਕ ਨਹੀਂ ਬਣਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਪਿਤਾ ਨੇ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਪਿਤਾ ਨੇ, ਸਾਡੇ ਗੁਰੂ ਨੇ। ਜੇ ਆਪਾਂ ਉਹਨਾਂ ਦਾ ਪ੍ਰਚਾਰ ਕਰਦੇ ਹਾਂ, ਉਹਨਾਂ ਦਾ ਸਿਮਰਨ ਕਰਾ ਰਹੇ ਹਾਂ, ਉਹਨਾਂ ਦਾ ਜਾਪ ਕਰਾ ਰਹੇ ਹਾਂ, ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਰੀਕ ਨਹੀਂ ਬਣ ਰਹੇ। ਆਪਾਂ ਉਹਨਾਂ ਦੀ ਉਸਤਤੀ ਕਰਾਉਣੀ ਹੈ, ਉਹਨਾਂ ਦੀ ਵਡਿਆਈ ਕਰਾਉਣੀ, ਉਹਨਾਂ ਦੀ ਬਾਣੀ ਪੜ੍ਹਾਉਣੀ ਹੈ ਤੇ ਉਹਨਾਂ ਦੀ ਬਾਣੀ ਦਾ ਹੀ ਜਾਪ ਹੋਣਾ ਹੈ, ਉਹਨਾਂ ਨੂੰ ਯਾਦ ਕਰਨਾ ਹੈ। ਇਸ ਤਰ੍ਹਾਂ ਜਿਹੜੇ ਗੁਰੂ ਕੇ ਪਿਆਰੇ ਨੇ, ਕਹਿੰਦੇ ਓਈ ਪੀ ਚੰਦਨ ਹੋਏ ਰਹੈ ਬਸੈ ਜੋ ਚੰਦਨ ਪਾਸ। ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪਲਾਸ, ਓਈ ਪੀ ਚੰਦਨ ਹੋਏ ਰਹੈ ਬਸੈ ਜੋ ਚੰਦਨ ਪਾਸ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਚੰਦਨ ਰੂਪ ਨੇ। ਉਹਨਾਂ ਦੀ ਜਿਹੜੀ ਖੁਸ਼ਬੂ ਹੈ ਉਹ ਜਿਹੜੇ ਸਾਧੂ ਸੰਤ ਮਹਾਂਪੁਰਖ ਗੁਰੂ ਕੇ ਪਿਆਰੇ ਨੇ ਉਹ ਵਰਤਾ ਰਹੇ ਆ ਸੰਗਤਾਂ ਦੇ ਵਿੱਚ, ਕਿਉਂਕਿ ਅੱਜ ਜਿਹੜਾ ਸਮਾਂ ਚੱਲ ਰਿਹਾ ਹੈ, ਅੱਜ ਕਲਯੁਗ ਦਾ ਸਮਾਂ ਚੱਲ ਰਿਹਾ ਹੈ। ਤੁਸੀਂ ਧਿਆਨ ਦਿਓ, ਸਤਯੁਗ, ਤ੍ਰੇਤਾ, ਦੁਆਪਰ, ਤਿੰਨ ਯੁੱਗ ਬੀਤ ਗਿਆ, ਇਹ ਚੌਥਾ ਯੁੱਗ ਚੱਲ ਰਿਹਾ ਹੈ। ਕਲਯੁਗ ਦਾ ਸਮਾਂ ਹੈ। ਸਾਧ ਸੰਗਤ ਜੀ, ਇਸ ਚੀਜ਼ ਦਾ ਖਿਆਲ ਰੱਖੋ ਕਿ ਹਸਪਤਾਲਾਂ ਦੇ ਵਿੱਚ ਤੁਸੀਂ ਜਾ ਕੇ ਵੇਖੋ, ਹਸਪਤਾਲਾਂ ਦੇ ਵਿੱਚ ਇੰਨੇ ਮਰੀਜ਼ ਹੈ, ਉੱਥੇ ਜਾ ਕੇ ਚੀਕਾਂ ਮਾਰ ਰਹੇ ਆ, ਡਾਕਟਰ ਜਵਾਬ ਦੇ ਦਿੰਦੇ ਆ। ਹਸਪਤਾਲਾਂ ਦੇ ਵਿੱਚ ਤੁਰੇ ਜਾ ਰਹੇ ਆ, ਕੈਂਸਰ ਦੀ ਬਿਮਾਰੀ ਹੈ, ਤੇ ਬਾਬਾ ਜੀ ਕਿਰਪਾ ਕਰਦੇ ਜਿਹੜਾ ਵੀ ਚੁਪਹਿਰਾ ਸਾਹਿਬ ਭਰਦਾ ਹੈ ਤੇ ਬਾਬਾ ਜੀ ਸਾਰੇ ਦੁੱਖ ਕਲੇਸ਼ ਵਿਘਨ ਖਤਮ ਕਰ ਦਿੰਦੇ ਆ। ਨਾਮ ਦਾਰੂ ਹੈ। ਮੇਨ ਚੀਜ਼ ਦਾ ਖਿਆਲ ਰੱਖਣਾ ਹੈ, ਜਿਹੜਾ ਪਰਮਪਿਤਾ ਪਰਮਾਤਮਾ ਵਾਹਿਗੁਰੂ ਦੀ ਬਾਣੀ ਹੈ, ਵਾਹਿਗੁਰੂ ਦੀ ਬਾਣੀ ਜਿਹੜੀ ਹੈ ਇਹ ਦਾਰੂ ਹੈ। ਗੁਰੂ ਸਾਹਿਬ ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ। ਜਿਹੜਾ ਪ੍ਰਮਾਤਮਾ ਦੀ ਬਾਣੀ ਪੜ੍ਹਦਾ ਹੈ, ਆਪਾਂ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪੜ੍ਹਨੀ ਹੈ, ਦਸਾਂ ਪਾਤਸ਼ਾਹੀਆਂ ਦੀ ਜਿਹੜੀ ਬਾਣੀ ਹੈ ਉਹ ਪੜ੍ਹਨੀ ਹੈ। ਉੱਥੇ ਚੁਪਹਿਰੇ ਸਾਹਿਬ ਦੇ ਵਿੱਚ ਕਿਸੇ ਦੇਹਧਾਰੀ ਬੰਦੇ ਦੀ ਕੋਈ ਵਡਿਆਈ ਨਹੀਂ ਹੁੰਦੀ, ਉੱਥੇ ਕਿਸੇ ਦੀ ਸੋਭਾ ਨਹੀਂ ਹੁੰਦੀ। ਉੱਥੇ ਤਾਂ ਸਾਰੇ ਇਕੱਠੇ ਹੋ ਕੇ ਆਪਾਂ ਭੈਣ ਭਰਾ ਸਾਰੇ ਇਕੱਠੇ ਹੋ ਕੇ ਪ੍ਰਮਾਤਮਾ ਵਾਹਿਗੁਰੂ ਦੀ ਉਸਤਤ ਕਰਦੇ ਆਂ, ਉਹਦੀ ਵਡਿਆਈ ਕਰਦੇ ਆਂ, ਉਹਦੀ ਸੋਭਾ ਕਰਦੇ ਆਂ, ਬਾਣੀ ਪੜ੍ਹਦੇ ਆਂ। ਚੌਪਈ ਸਾਹਿਬ ਜੀ ਦਾ ਜੇ ਜਾਪ ਕਰਾਂਗੇ ਦੁੱਖ ਕਲੇਸ਼ ਵਿਘਨ ਸਾਰੇ ਖਤਮ ਹੋ ਜਾਂਦੇ ਆ। ਇਹ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ। ਤੇ ਜੇ ਆਪਾਂ ਜਪਜੀ ਸਾਹਿਬ ਦਾ ਜਾਪ ਕਰਦੇ ਆਂ ਤੇ ਜਪਜੀ ਸਾਹਿਬ ਦੇ ਨਾਲ ਬਾਣੀ ਪੜ੍ਹਨ ਦੇ ਨਾਲ ਬ੍ਰਹਮ ਗਿਆਨ ਹੁੰਦਾ ਹੈ। ਗੁਰੂ ਸਾਹਿਬ ਕਹਿੰਦੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਇਹ ਬਾਣੀ ਪੜ੍ਹਨ ਦੇ ਨਾਲ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਸੋ ਇਸ ਕਰਕੇ ਜਿਹੜੀ ਸੁੱਖਾਂ ਦੀ ਮਣੀ ਹੈ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਇਹ ਭਗਤਾਂ ਦੇ ਹਿਰਦੇ ਦੇ ਵਿੱਚ ਸੁਖਮਨੀ ਸਾਹਿਬ ਦਾ ਜਾਪ ਹੋਣਾ ਜ਼ਰੂਰੀ ਹੈ। ਜਿਹੜਾ ਵੀ ਸੁਖਮਨੀ ਸਾਹਿਬ ਦਾ ਜਾਪ ਕਰਦਾ ਹੈ, ਪੜ੍ਹਦਾ ਹੈ, ਉਹਨਾਂ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਮੈਂ ਇੱਕ ਬੇਨਤੀ ਹੋਰ ਕਰਦਾ ਕਿ ਕਈ ਜਿਹੜੇ ਨੇ ਉਹ ਹੋਰ ਪੁੱਛਦੇ ਨੇ, ਦਾਸ ਨੂੰ ਫੋਨ ਲਾਉਂਦੇ ਨੇ ਕਿ ਬਾਬਾ ਜੀ ਇਹ ਚੁਪਹਿਰਾ ਸਾਹਿਬ ਅਸੀਂ ਪੜ੍ਹਦੇ ਹਾਂ ਫਿਰ ਵੀ ਦੁੱਖ ਕਲੇਸ਼ ਵਿਘਨ ਦੂਰ ਨਹੀਂ ਹੁੰਦੇ। ਤੇ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ ਕਿ ਘਰ ਦੇ ਵਿੱਚ ਨਾ ਜੋਤ ਲਾਇਆ ਕਰੋ। ਸ਼ਾਮ ਨੂੰ ਜਦੋਂ ਸੋਦਰ ਰਹਿਰਾਸ ਸਾਹਿਬ ਦਾ ਜਾਪ ਕਰਦੇ ਆ, ਤੁਸੀਂ ਪਾਠ ਕਰਦੇ ਆ, ਉਸ ਟਾਈਮ ਤੇ ਘਰ ਦੇ ਵਿੱਚ ਜੋਤ ਜ਼ਰੂਰ ਲਾਇਆ ਕਰੋ ਦੇਸੀ ਘਿਓ ਦੀ, ਭਾਵੇਂ ਉਹ ਅੱਧਾ ਘੰਟਾ ਚੱਲੇ, ਇੱਕ ਘੰਟਾ ਚੱਲੇ। ਜੇ ਜੋਤ ਰੱਖੋ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਲਿਆ ਕੇ ਘਰ ਦੇ ਵਿੱਚ ਰੱਖੋ, ਆਸਣ ਲਾਓ ਤੇ ਬਾਬਾ ਦੀਪ ਸਿੰਘ ਮਹਾਰਾਜ ਬਾਬਾ ਜੀ ਦਾ ਵੀ ਸਰੂਪ ਲਿਆ ਕੇ ਘਰ ਦੇ ਵਿੱਚ ਰੱਖੋ। ਸੋਹਣਾ ਆਸਣ ਲਾ ਕੇ ਬਾਬਾ ਜੀ ਦਾ ਸਰੂਪ ਰੱਖੋ ਤੇ ਬਾਬਾ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੇ ਇਹ ਚੁਪਹਿਰਾ ਸਾਹਿਬ ਕੱਟਣਾ ਹੈ। ਘਰੋਂ ਜਦੋਂ ਵੀ ਤੁਰੀਏ ਉਦੋਂ ਵਾਹਿਗੁਰੂ ਦਾ ਜਾਪ ਕਰਦੇ ਆਈਏ, ਸ਼ਰਧਾ ਭਾਵਨਾ ਦੇ ਨਾਲ ਆਪਾਂ ਇਸ ਚੁਪਹਿਰੇ ਦੇ ਵਿੱਚ ਪਹੁੰਚਣਾ ਹੈ। ਜਿਹੜਾ ਵੀ ਸ਼ਰਧਾ ਭਾਵਨਾ ਦੇ ਨਾਲ ਚੁਪਹਿਰੇ ਸਾਹਿਬ 'ਚ ਪਹੁੰਚਦਾ ਹੈ ਤੇ ਉੱਥੇ ਬਾਬਾ ਜੀ ਜ਼ਰੂਰੀ ਹੀ ਜ਼ਰੂਰ ਹੀ ਝੋਲੀਆਂ ਭਰਦੇ ਨੇ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਬਾ ਜੀ ਝੋਲੀਆਂ ਭਰਦੇ ਨੇ। ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਅੱਜ ਕੱਲ ਕਲਯੁਗ ਹੈ, ਜੋ ਕਲਯੁਗ ਜੋਰਾਂ ਤੇ ਹੈ। ਜਿਹੜੇ ਧਾਰਮਿਕ ਸਟੇਜਾਂ ਤੋਂ ਇਹ ਬੋਲਿਆ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਮਹਾਰਾਜ ਜੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ਼ਰੀਕ ਬਣਾ ਦਿੱਤਾ। ਗੁਰਮੁਖੋ, ਮੈਂ ਆਪ ਜੀ ਨੂੰ ਦੱਸਾਂ, ਦੇਖੋ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗੱਦੀ ਤੇ ਬਿਰਾਜਮਾਨ ਹੋਏ, ਉਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ਰੀਕ ਨਹੀਂ ਬਣੇ। ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ ਜੀ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਛੇਵੇਂ ਪਾਤਸ਼ਾਹ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਹਰ ਰਾਏ ਜੀ, ਸਤਿਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ। ਦਸ ਪਾਤਸ਼ਾਹੀਆਂ ਹੋਈਆਂ, ਜੋਤ ਇੱਕੋ ਹੀ ਹੈ, ਉਹਨਾਂ ਨੇ ਜਾਪ ਸ਼ਬਦ ਦਾ ਕਰਵਾਇਆ। ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਦਸ ਦਸ ਗੁਰੂ ਇੱਕ ਦੂਜੇ ਦੇ ਸ਼ਰੀਕ ਬਣ ਗਏ, ਇਸ ਤਰ੍ਹਾਂ ਨਹੀਂ ਹੈ। ਭਾਈ ਗੁਰਦਾਸ ਜੀ, ਆਪ ਜੀ ਪੜ੍ਹ ਕੇ ਵੇਖੋ, ਭਾਈ ਗੁਰਦਾਸ ਦੀਆਂ ਵਾਰਾਂ ਨੇ, ਉਹਨਾਂ ਨੇ ਗੁਰੂ ਦੀ ਵਡਿਆਈ ਕੀਤੀ ਹੈ ਤੇ ਭਾਈ ਗੁਰਦਾਸ ਜੀ ਗੁਰੂ ਕੇ ਸ਼ਰੀਕ ਨਹੀਂ ਬਣੇ। ਭਾਈ ਨੰਦ ਲਾਲ ਜੀ ਆ, ਭਾਈ ਨੰਦ ਲਾਲ ਜੀ, ਉਹਨਾਂ ਨੇ ਵਡਿਆਈ ਕੀਤੀ ਹੈ ਤੇ ਉਹ ਸ਼ਰੀਕ ਨਹੀਂ ਬਣੇ। ਇੰਨੇ ਕਿੰਨੇ ਗੁਰੂ ਕੇ ਪਿਆਰੇ ਨੇ ਜਿਹੜੇ ਗੁਰੂ ਦੀ ਵਡਿਆਈ ਕਰਦੇ ਨੇ, ਕੀਰਤਨ ਦੇ ਨਾਲ ਜੁੜੇ। ਤੇ ਇਹ ਆਪਾਂ ਕਦੇ ਵੀ ਮਨ ਦੇ ਵਿੱਚ ਨਹੀਂ ਲੈ ਕੇ ਆਉਣਾ ਕਿ ਬਾਬਾ ਦੀਪ ਸਿੰਘ ਜੀ ਮਹਾਰਾਜ ਵੀ ਗੁਰੂ ਦੇ ਸ਼ਰੀਕ ਬਣ ਜਾਣਗੇ। ਜਾਂ ਧਾਰਮਿਕ ਸਟੇਜਾਂ ਤੋਂ ਕਈ ਐਸੇ ਨੇ ਜਿਹੜੇ ਗੁਰੂ ਤੋਂ ਬੇਮੁਖ ਨੇ, ਭਾਵੇਂ ਕਥਾ ਕਰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ, ਉਹ ਇਹੀ ਦੱਸੀ ਜਾਂਦੇ ਨੇ ਕਿ ਬਾਬਾ ਜੀ ਗੁਰੂ ਦੇ ਸ਼ਰੀਕ ਬਣ ਰਹੇ ਨੇ, ਸੰਗਤਾਂ ਸ਼ਰੀਕ ਬਣ ਰਹੀਆਂ ਨੇ। ਗੁਰਮੁਖੋ, ਜਿਹੜਾ ਨਗਰ ਕੀਰਤਨ ਹੈ, ਨਗਰ ਦੇ ਵਿੱਚ ਆਪਾਂ ਨਗਰ ਕੀਰਤਨ ਕੱਢਦੇ ਹਾਂ, ਇਹਦਾ ਵੀ ਇਹੀ ਮਤਲਬ ਹੈ। ਕਈ ਵਾਰੀ ਜਿਹੜੇ ਗੁਰਦੁਆਰੇ ਸਾਹਿਬ ਨਹੀਂ ਜਾ ਸਕਦੇ, ਜੀ ਜੰਤ ਜਿਹੜੇ ਨੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹੁਨ ਪਾਰ ਉਤਾਰੇ, ਆਪਾਂ ਸ਼ਬਦ ਪੜ੍ਹਦੇ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਉਹਨਾਂ ਦੀ ਚੁਰਾਸੀ ਕੱਟੀ ਜਾਂਦੀ ਹੈ। ਇਸ ਕਰਕੇ ਨਗਰ ਕੀਰਤਨ ਹੁੰਦਾ, ਨਗਰਾਂ ਦੇ ਵਿੱਚ ਗੁਰੂ ਸਾਹਿਬ ਜਾਂਦੇ ਨੇ। ਇਸ ਕਰਕੇ ਹੁਮ ਹੁਮਾ ਕੇ ਤੁਸੀਂ ਜਿੱਥੇ ਵੀ ਚੁਪਹਿਰਾ ਸਾਹਿਬ ਹੁੰਦਾ ਹੈ, ਸ਼ਰਧਾ ਭਾਵਨਾ ਦੇ ਨਾਲ ਜਾਓ, ਦਸ ਮਿੰਟ ਪੰਦਰਾਂ ਮਿੰਟ ਪਹਿਲਾਂ ਜਾਓ, ਉੱਥੇ ਜਾ ਕੇ ਸੰਗਤਾਂ ਦੇ ਜੋੜੇ ਝਾੜੋ, ਫਿਰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ।